ਤਸਵੀਰਾਂ 'ਚ ਜਿਸ ਨੌਜਵਾਨ ਨੂੰ ਤੁਸੀਂ ਦੇਖ ਰਹੇ ਹੋ, ਇਹ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਨਡਾਲੋਂ ਦਾ ਰਹਿਣ ਵਾਲਾ ਸਾਹਿਲ ਕੁਮਾਰ, ਜੋ ਕੁਝ ਸਮਾਂ ਪਹਿਲਾਂ Kuwait 'ਚ ਰੋਜੀ ਰੋਟੀ ਕਮਾਉਣ ਲਈ ਗਿਆ ਸੀ, ਪਰੰਤੂ ਹੁਣ ਉੱਥੇ ਕੰਪਨੀ ਦੇ ਮਾੜੇ ਵਤੀਰੇ ਕਾਰਨ ਉੱਥੇ ਫਸ ਗਿਆ ਹੈ ਤੇ ਹੁਣ ਸਰਕਾਰਾਂ ਤੋਂ ਵਾਪਸ ਪਿੰਡ ਲਿਆਉਣ ਦੀ ਮੰਗ ਕੀਤੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਾਹਿਲ ਕੁਮਾਰ, ਸਨ of Rakesh Kumar, ਪਿੰਡ ਨਡਾਲੋਂ ਆ ਮੇਰਾ ਜੀ, ਜ਼ਿਲ੍ਹਾ ਮੇਰਾ ਹੁਸ਼ਿਆਰਪੁਰ ਆ। ਮੈਂ ਕੰਮ ਬਣਾਇਆ ਸੀਗਾ Kuwait ਦੇ ਵਿੱਚ, ਮਾਲਪੁਰ ਦਾ ਏਜੰਟ ਆ, ਉਹਦਾ ਕੰਮ ਹੈਗਾ, ਉਹ ਕਰਦਾ ਨਾਲ ਉਹਨਾਂ ਦੇ ਐਸ ਗਰੁੱਪ ਵਾਲਿਆਂ ਦੇ, ਜਿਹੜਾ ਜਲੰਧਰ ਆ ਆਪਣੇ ਮਕਸੂਦਾ ਚੌਂਕ 'ਚ, ਠੀਕ ਹੈ ਜੀ। ਕੰਪਨੀ ਦਾ ਮੇਰਾ ਉਹਨੇ ਵੀਜ਼ਾ ਕਢਾਇਆ ਫਾਹਦ ਅਲ ਜਜ਼ੀਰਾ, ਠੀਕ ਹੈ ਜੀ। ਕੰਪਨੀ ਸਾਨੂੰ ਇੱਥੇ ਕਰਦੀ ਪਈ ਤੰਗ ਜੀ। ਹੁਣ ਜਦੋਂ ਆਏ ਸੀ, ਤਿੰਨ ਮਹੀਨੇ ਇੱਥੇ ਰੂਮ 'ਚ ਬੈਠੇ ਆ, ਦਸ ਰੁਪਏ ਉਹਨਾਂ ਨੇ ਕੰਪਨੀ ਖਾਣ ਨੂੰ ਦਿੰਦੀ ਸੀਗੀ ਮਹੀਨੇ ਦਾ, ਉਹ ਵੀ ਉਹਨਾਂ ਦਾ ਕੋਈ ਫਿਕਸ ਤਰੀਕ ਡੇਟ ਨਹੀਂ ਹੈਗੀ ਕਦੋਂ ਉਹਨਾਂ ਨੇ ਰੋਟੀ ਦੇ ਪੈਸੇ ਦੇਣੇ ਆ ਤੇ ਕਦੋਂ ਨਹੀਂ ਦੇਣੇ, ਠੀਕ ਹੈ ਜੀ। ਤੇ ਉਦੋਂ ਬਾਅਦ ਜਦੋਂ ਕੰਮ ਤੇ ਚਾੜ੍ਹਤਾ ਸਾਨੂੰ, ਕੰਮ ਤੇ ਚਾੜ੍ਹਨ ਤੋਂ ਬਾਅਦ ਇੱਕ ਮਹੀਨਾ ਤਨ ਤਨਖਾਹ ਆਈ ਹੈ ਸਾਡੀ ਵਧੀਆ। ਉਦੋਂ ਬਾਅਦ ਜਿਹੜੀਆਂ ਤਨਖਾਹਾਂ ਸਾਡੀਆਂ ਕੱਟ ਕੇ ਆਉਣ ਲੱਗ ਗਈਆਂ ਤੇ ਅਸੀਂ ਕੰਟਰੈਕਟ ਸਾਡਾ ਹੋਇਆ ਹੋਇਆ ਆ ਆਪਣਾ ਸੈਲਰੀ ਬੇਸ 'ਤੇ। ਸਾਨੂੰ ਇੱਥੇ ਆਏ ਕਹਿੰਦੇ ਆਰਡਰ ਨਹੀਂ ਤੁਸੀਂ ਲਾਉਂਦੇ, ਆਰਡਰ ਕੰਪਨੀ 'ਚ ਹੈ ਨਹੀਂ ਇਹਨਾਂ ਦੀ 'ਚ ਜੀ, ਨਾ ਆਰਡਰ ਲੱਗਦਾ, ਡਿਲੀਵਰੀ ਦਾ ਕੰਮ 'ਚ ਮੈਂ ਆਇਆ ਹੋਇਆ, ਠੀਕ ਹੈ ਜੀ। ਤੇ ਉਦੋਂ ਬਾਅਦ ਹੁਣ ਇਹ ਇਸ ਆਪਾਂ ਤਿੰਨ ਚਾਰ ਬੰਦੇ ਇਕੱਠੇ ਹੋਏ ਸੀਗੇ ਜਿਹੜੇ ਮੋਹਰੇ ਸੀ, ਜਦੋਂ ਸੈਲਰੀਆਂ ਇਹਨਾਂ ਨੇ ਕੱਟੀਆਂ ਦੂਜੇ ਮਹੀਨੇ ਦੀਆਂ ਸੀਗਾ, ਸਾਨੂੰ ਸੈਲਰੀਆਂ ਦਿਓ ਪੂਰੀਆਂ ਫਿਰ ਕੰਮ 'ਤੇ ਜਾਣਾ। ਤੇ ਉਦੋਂ ਬਾਅਦ ਤਿੰਨ ਚਾਰ ਦਿਨ ਸਾਰੇ ਘਰੇ ਬੈਠੇ ਰਹੇ, ਜਿੰਨੇ ਬੰਦੇ ਕੰਮ ਕਰਦੇ ਸੀਗੇ ਸਾਰੇ ਘਰੇ ਰਹੇ। ਤੇ ਉਦੋਂ ਬਾਅਦ ਇਹਨਾਂ ਨੇ ਕਹਿ ਤਾ ਕਿ ਕੋਈ ਨਹੀਂ ਚੱਲ ਜਾਓ, ਅਗਲੇ ਮਹੀਨੇ ਸੈਲਰੀ ਆ ਜਾਊਗੀ। ਇੱਕ ਸੁਪਰਵਾਈਜ਼ਰ ਆਇਆ ਸੀ ਸਾਡੇ ਰੂਮ 'ਚ, ਉਹਦੇ ਕਹਿਣ ਨਾਲ ਸਾਰੇ ਜਣੇ ਚਲੇ ਗਏ ਕੰਮ 'ਤੇ। ਉਦੋਂ ਬਾਅਦ ਸਾਰੇ ਕੰਮ 'ਤੇ ਜਾਣ ਲੱਗ ਗਏ। ਜਿਹੜੇ ਪੰਜ ਛੇ ਮੁੰਡੇ ਮੂਹਰੇ ਖੜ੍ਹੇ ਸੀਗੇ, ਜਿਨ੍ਹਾਂ ਦੇ ਮਗਰ ਸਾਰੇ ਬੰਦੇ ਖੜ੍ਹੇ ਸੀਗੇ ਕਿ ਸੈਲਰੀਆਂ ਦਿਓ ਸਾਡੀਆਂ ਫਿਰ ਕੰਮ 'ਤੇ ਜਾਣਾ, ਉਹ ਸਾਨੂੰ ਪੰਜਾਂ ਛੇਆਂ ਬੰਦਿਆਂ ਨੂੰ ਹੁਣ ਕਹਿੰਦੇ ਤੁਹਾਨੂੰ ਕੰਪਨੀ 'ਚ ਰੱਖਣਾ ਨਹੀਂ, ਕੈਂਸਲ ਭੇਜਣਾ। ਨਾ ਸਾਡੀਆਂ ਜਿਹੜੀਆਂ ਪਿਛਲੇ ਮਹੀਨੇ ਦੀਆਂ ਤਨਖਾਹ ਕੱਟੀਆਂ ਹੋਈਆਂ ਉਹ ਆਈਆਂ, ਨਾ ਆਹ ਮਹੀਨੇ ਦੇ ਜਿਹੜੇ ਸਾਡੇ ਦਿਨ ਲੱਗੇ ਸੀ ਪੰਦਰਾਂ ਵੀਹ ਤੇ ਉਹਦੀ ਸੈਲਰੀ ਹੋਲਡ ਕੀਤੀਆਂ ਹੋਈਆਂ, ਹੁਣ ਕਹਿੰਦੇ ਤੁਹਾਨੂੰ ਕੈਂਸਲ ਭੇਜਣਾ। ਜੇ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਕੰਮ 'ਤੇ ਰੱਖ ਲਓ, ਕੁਛ ਕਰ ਲਓ, ਤੇ ਸੌਰੀ ਗਲਤੀ ਹੋ ਗਈ। ਗਲਤੀ ਵੀ ਕੀ ਹੋ ਗਈ, ਆਪਾਂ ਸੈਲਰੀ ਮੰਗੀ ਸੀ, ਫਿਰ ਵੀ ਆਪਾਂ ਆਪਣੀ ਗਲਤੀ ਮੰਨ ਕੇ ਜਦ ਉਹਨਾਂ ਕੋਲ ਜਾਂਦੇ ਹਾਂ, ਉਹ ਸਿੱਧਾ ਕਹਿੰਦੇ ਆ ਆਪਾਂ ਤੁਹਾਨੂੰ ਤੰਗ ਕਰਨਾ ਹੁਣ ਜਿੰਨਾ ਚਿਰ ਮਰਜ਼ੀ ਕਰੀਏ, ਜਦੋਂ ਕੈਂਸਲ ਹੋ ਜਾਊਗਾ ਉਦੋਂ ਇੰਡੀਆ ਚੱਲ ਜਾਓ, ਨਹੀਂ ਤਾਂ ਉਨਾ ਚਿਰ ਤੁਹਾਨੂੰ ਵਿਹਲੇ ਬਿਠਾਈ ਰੱਖਣਾ। ਮੈਨੂੰ ਇੱਕ ਮਹੀਨਾ ਹੋ ਗਿਆ ਜੀ ਘਰੇ ਬੈਠੇ ਹੋਏ। ਨਾ ਇਹਨਾਂ ਦੀ ਅਕੋਮੋਡੇਸ਼ਨ ਵਧੀਆ ਆ, ਰੂਮ ਦੇ ਤੁਹਾਨੂੰ ਦਿਖਾਊਂਗਾ, ਉਹਦੀਆਂ ਵੀਡੀਓ ਪਈਆਂ। ਮੁੰਡਾ ਸਾਡਾ ਨਾਲ ਦਾ ਰੂਮ 'ਚ ਸੀਗਾ, ਉਹ ਸਾਡੇ ਆਹ ਰੂਮ ਦੀ ਛੱਤ ਡਿੱਗ ਗਈ ਸੀ, ਜਿਸ ਫਲੈਟ 'ਚ ਬੈਠੇ ਹੋਏ ਇਹਨਾਂ ਨਾਲ ਦੇ ਫਲੈਟ ਦੀ ਛੱਤ ਡਿੱਗ ਪਈ ਸੀਗੀ, ਉਹ ਮੁੰਡਾ ਥੱਲੇ ਸੁੱਤਾ ਪਿਆ, ਉਹਦਾ ਸਿਰ ਪਾਟ ਗਿਆ। ਨਾ ਉਹਨੂੰ ਕੋਈ ਰੁਪਈਆ ਦਿੱਤਾ ਇਹਨਾਂ ਨੇ, ਨਾ ਕੁਛ ਕਰਦੇ ਆ। ਬੰਦਾ ਮੀਂਹ ਪੈਂਦਾ ਹੋਵੇ ਉਹਦੇ ਵਿੱਚ ਵੀ ਕਹਿੰਦੇ ਜਾਓ, ਅਸੀਂ ਬਾਈਕ ਰਾਈਡਰ ਹਾਂ, ਸਾਨੂੰ ਉਹਦੇ ਵਿੱਚ ਵੀ ਕਹਿੰਦੇ ਜਾਓ, ਜਾਂ ਐਕਸੀਡੈਂਟ ਹੋ ਜਾਂਦਾ ਬੰਦੇ ਦਾ, ਕੋਈ ਇਹ ਸੁਣਵਾਈ ਨਹੀਂ ਹੈਗੀ ਇਹਨਾਂ ਨੂੰ, ਕੋਈ ਨਹੀਂ ਬੰਦੇ ਨੂੰ ਪੈਸੇ ਦਿੰਦੇ, ਬੰਦਾ ਮਰਦਾ ਮਰ ਜੇ ਇਹਨਾਂ ਦਾ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਨਾ ਇਹ ਬੰਦੇ ਨੂੰ ਦੇਖਦੇ ਆ ਨਾ ਵਾਸਤਾ, ਠੀਕ ਹੈ ਜੀ। ਤੇ ਹੁਣ ਜਿੱਦਾਂ ਹੁਣ ਆਪਾਂ ਸਿੱਧੀ ਸਿੱਧੀ ਗੱਲ ਕੀਤੀ ਸੀਗੀ, ਪਾਕਿਸਤਾਨੀ ਦਾ ਬੰਦਾ ਆ, ਪਾਕਿਸਤਾਨੀ ਮੈਨੇਜਰ ਬਣਿਆ ਹੋਇਆ ਪਰਵੇਸ਼ ਅਹਿਮਦ, ਉਹ ਸਿੱਧੀਆਂ ਧਮਕੀਆਂ ਦੇ ਰਿਹਾ ਕਿ ਤੈਨੂੰ ਤੰਗ ਕਰਨਾ ਅਸੀਂ, ਜੋ ਮਰਜ਼ੀ ਕਰ ਲਓ। ਧੰਨਵਾਦ ਜੀ। ਇਹੀ ਤੁਹਾਡੇ ਮੂਹਰੇ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਤੇ ਕੇਂਦਰ ਸਰਕਾਰ ਅੱਗੇ ਕਿ ਸਾਨੂੰ ਇੰਡੀਆ ਬੁਲਾਇਆ ਜਾਵੇ ਜਲਦ ਤੋਂ ਜਲਦ। ਕੇਂਦਰ ਸਰਕਾਰ ਅੱਗੇ ਇਹੀ ਬੇਨਤੀ ਆ ਕਿ ਮੈਨੂੰ ਜਲਦ ਤੋਂ ਜਲਦ ਇੰਡੀਆ ਸੱਦਿਆ ਜਾਵੇ। ਮੈਨੂੰ ਕੰਪਨੀ ਬਹੁਤ ਤੰਗ ਕਰਦੀ ਪਈ, ਸਿੱਧੀਆਂ ਧਮਕੀਆਂ ਦਿੰਦੀ ਪਈ ਆ। ਮੇਰੇ ਕੋਲ ਰਿਕਾਰਡਿੰਗ ਪਈ ਆ ਕੰਪਨੀ ਵਾਲਿਆਂ ਦੀ, ਜੋ ਐਗਰੀਮੈਂਟ ਸਾਈਨ ਹੋਇਆ ਸੀ ਉਹ ਮੇਰੇ ਤੋਂ ਐਗਰੀਮੈਂਟ ਪਿਆ, ਏ ਟੂ ਜ਼ੈਡ ਰਿਕਾਰਡਿੰਗਾਂ ਪਈਆਂ।